ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। ਤੇ ਕੁਛ ਕੁ ਦਿਨ ਪਹਿਲਾਂ ਇੱਕ ਵੀਡੀਓ ਚੱਲ ਰਹੀ ਆ, ਕਾਨਫਰੰਸ ਕਰੀ ਤੀ ਤੇ ਸੁੱਖੇ ਮਾਨ ਉਹਨਾਂ ਨੇ ਕੈਨੇਡਾ ਦੇ ਵਿੱਚ। ਉਹਨੇ ਕੁਛ ਕੁ ਗੱਲਾਂ ਕੀਤੀਆਂ ਇਹੋ ਜਿਹੀਆਂ ਕਿਉਂਕਿ ਜਿਨ੍ਹਾਂ ਦੀ ਕੋਈ ਤੁੱਕ ਨਹੀਂ ਬਣਦੀ ਸੀ। ਤੇ ਕਹਿੰਦੇ ਨਹੀਂ ਹੁੰਦੇ ਕੁੱਤੇ ਦੇ ਕੀੜੇ ਪਏ ਹੋਣ ਜਦੋਂ ਕਿਸੇ ਘਰੋਂ ਨਿਕਲਦਾ ਤੇ ਕਿਸੇ ਘਰੇ ਵੜਦਾ, ਤੇ ਉਹ ਕੰਮ ਉਹਨਾਂ ਦਾ ਕਰਿਆ ਹੋਇਆ ਸੀ ਕਾਨਫਰੰਸ 'ਚ ਉੱਥੇ। ਤੇ ਮੈਂ ਸੁੱਖੇ ਮਾਨ ਨੂੰ ਪਹਿਲਾਂ ਆਪਣੀ ਗੱਲ ਤੋਂ ਸ਼ੁਰੂ ਕਰਦਾ, ਜਿਹੜਾ ਉਹ ਕਹਿੰਦਾ ਪੈਸੇ ਫੜ ਕੇ ਲੈ ਗਿਆ ਸੁਲਤਾਨ ਦਾ ਬਾਪੂ। ਮੈਂ ਉਹਨੂੰ ਦੱਸਣਾ ਚਾਹੁੰਦਾ ਕਿ ਉਹ ਪੈਸੇ ਉਧਾਰੇ ਨਹੀਂ ਫੜੇ ਤੇਰੇ ਤੋਂ, ਜਿਹੜੇ ਤੂੰ ਕਹਿਣਾ ਮੇਰੇ ਜਵਾਕਾਂ ਦੇ ਮੂੰਹ ਚੋਂ ਕੱਢੇ ਨੇ, ਜੋ ਵੀ ਤੂੰ ਬੋਲ ਰਿਹਾ ਸੀ। ਤੈਨੂੰ ਦੱਸਾਂ ਨਾ, ਕਾਲੇ ਬਾਈ ਨੇ, ਮੈਟਰੋ ਵਾਲੇ ਨੇ, ਮੈਟਰੋ ਦੇ ਪ੍ਰਧਾਨ ਨੇ ਖੁਦ ਆਪਣੇ ਵਾਲੇ ਮੈਟਰੋ ਪੇਜ 'ਤੇ ਲਿਖ ਕੇ ਪਾਇਆ ਹੋਇਆ, ਤੇ ਉਹ ਤੋਂ ਜਾ ਕੇ ਹਿਸਾਬ ਲੈ ਲਈ। ਤੇ ਉਹ ਮੇਰੇ ਖੇਡੇ ਦੇ ਪੈਸੇ ਤੇ, ਠੀਕ ਆ ਨਾ, ਤੇ ਤੂੰ ਉਧਾਰ ਨਹੀਂ ਫੜਦੇ ਜਿਹੜੇ ਤੂੰ ਗਿਣਾ ਰਿਹਾ ਉੱਥੇ। ਉਹ ਮੈਂ ਖੇਡੇ ਤੇ ਮੇਰੀ ਵੀ ਖੂਨ ਪਸੀਨੇ ਦੀ ਕਮਾਈ ਤੀ, ਅਸੀਂ ਉਧਾਰ ਨਹੀਂ ਪੈਸੇ ਮੰਗੇ ਤੇਰੇ ਤੋਂ, ਸਾਡੇ ਖੂਨ ਪਸੀਨੇ ਦੀ ਕਮਾਈ ਤੀ, ਅਸੀਂ ਆਪਣੀ ਉਹ ਲਈ ਆ, ਠੀਕ ਆ ਨਾ। ਤੇ ਦੂਜੀ ਗੱਲ, ਤੂੰ ਬੋਲ ਰਿਹਾ ਵਿੱਚ ਪਤਾ ਨਹੀਂ ਮੇਜਰ ਲੀਗ ਬਣਾਈ ਹੋਈ ਆ ਨਸ਼ੇੜੀਆਂ ਦੀ, ਐਂ ਬਾਹ ਬਹੁਤ ਕੁਛ ਤੂੰ ਬੋਲਿਆ। ਤੇ ਮੈਂ ਤੈਨੂੰ ਦੱਸਣਾ ਚਾਹੁੰਦਾ, ਸੰਦੀਪ ਦੀ ਮੇਜਰ ਲੀਗ ਸੀ, ਹੁਣ ਵੀ ਸੰਦੀਪ ਬਾਈ ਦੀ ਆ। ਤੇ ਉਹ ਮੇਜਰ ਲੀਗ ਦੇ ਵਿੱਚ ਜਿਹੜੇ ਜੋਬਾਂ ਕਰ ਰਹੇ ਨਾ, ਪਲੇਅਰਾਂ ਨੇ ਕੌਡੀ ਛੱਡੀ ਹੋਈ ਸੀ, ਉਹ ਉਹਨੇ ਜੋਬਾਂ ਦਿੱਤੀਆਂ ਨੇ ਪਲੇਅਰਾਂ ਨੂੰ, ਠੀਕ ਹੈ ਨਾ, ਘਰੇ ਬੈਠਿਆਂ ਨੂੰ। ਤੇ ਕੁਛ ਕੁ ਪਲੇਅਰ ਜਿਹੜੇ ਇਹੋ ਜਿਹਾ ਉਹਨੇ ਕੰਮ ਕੀਤਾ ਮੇਜਰ ਲੀਗ ਦੇ ਵਿੱਚ ਸੰਦੀਪ ਬਾਈ ਨੇ, ਜਿਹੜਾ ਤੂੰ ਬੋਲ ਰਹੇ ਹੋ ਨਾ, ਤੁਸੀਂ ਮੰਦਾ ਬੋਲਦੇ ਹੋ, ਅੱਜ ਇਸ ਦੁਨੀਆ 'ਤੇ ਨਹੀਂ ਹੈਗਾ, ਤੁਹਾਡੇ 'ਚ ਜੁਰਤ ਤਾਂ ਹੈ ਨਹੀਂ ਤੇ ਉਹਦੇ ਹੁੰਦੇ ਬੋਲਣ ਦੀ, ਤਾਂ ਹੀ ਤਾਂ ਤੁਸੀਂ ਪੈਸੇ ਦੇ ਕੇ ਮਰਵਾਤਾ ਉਹ, ਠੀਕ ਹੈ ਨਾ। ਜੇ ਉਹ ਜਿਉਂਦਾ ਹੁੰਦਾ ਤੁਹਾਨੂੰ ਥੋੜ੍ਹੀ ਬਹੁ ਹਿੰਮਤ ਨਹੀਂ ਤੀ ਬੋਲਣ ਦੀ ਉਹਦੇ ਮੂਹਰੇ। ਤੇ ਉਹਨੇ ਕਈ ਘਰਾਂ ਦੀ ਰੋਟੀ ਪੱਕਦੀ ਕਰੀ ਆ ਮੇਜਰ ਲੀਗ ਬਣਾ ਕੇ, ਠੀਕ ਹੈ ਨਾ। ਜਿਹੜੇ ਪਲੇਅਰ ਵੀ ਮਾੜੇ ਤੇ ਨਾ ਪਹਿਲਾ ਮੈਚ ਹਾਰਦੇ ਤੇ ਉਹ ਵੀ ਹਾਰ ਕੇ ਮੈਚ ਨਾ ਪੰਜ ਪੰਜ ਹਜ਼ਾਰ ਰੁਪਈਆ ਘਰ ਨੂੰ ਲੈ ਕੇ ਜਾਂਦੇ ਤੇ, ਤੈਨੂੰ ਮੈਂ ਦੱਸਾਂ, ਜਿਹੜਾ ਤੂੰ ਕਹਿੰਦਾ ਨਸ਼ੇੜੀਆਂ ਦੀ ਫੈਡਰੇਸ਼ਨ, ਠੀਕ ਹੈ ਨਾ। ਦੂਜੀ ਗੱਲ, ਤੂੰ ਚੱਕ ਲਈ ਜਿਹੜਾ ਤੁਹਾਡਾ ਮੀਡੀਆ ਵਾਲਾ ਲੱਕੀ ਕਰਾਲੀ ਕੌਡੀ ਖੇਡਦਾ ਰਿਹਾ, ਚਲੋ ਅੱਜ ਭੁੱਲਿਆ ਫਿਰਦਾ ਕੌਡੀ ਨੂੰ ਉਹ। ਮੈਂ ਦੱਸਣਾ ਚਾਹੁੰਦਾ ਲੱਕੀ ਕਰਾਲੀ ਨੂੰ, ਉਹਦੀ ਇੰਟਰਵਿਊ ਚੱਕ ਲਿਓ ਸੁੱਖੇ ਮਾਨ, ਤੇ ਉਹਦੇ ਵਿੱਚ ਵੀ ਜਿਹੜੇ ਤੂੰ ਕਹਿੰਦਾ ਨਾ ਡੋਬ ਚ ਆਏ ਉਦੋਂ ਪਲੇਅਰ, ਕੀ ਆਇਆ ਡੋਬ ਚ ਜਿਹੜੇ ਤੂੰ ਨਸ਼ੇੜੀ ਦੱਸਦਾ? ਇੱਕ ਪੇਨ ਕਿਲਰ ਮੋਰੋਫੀਨ ਦਾ ਸਾਲਟ ਆਇਆ ਪੇਨ ਕਿਲਰ ਦਾ। ਮੈਂ ਉਦੋਂ ਵੀ ਪਿੱਟ ਪਿੱਟ ਮਾਰਦਾ ਸੀ, ਉਹਦੀ ਇੰਟਰਵਿਊ ਕਢਾ ਲਈ, ਉਹਦੇ ਲਈ ਚੈਨਲ ਦੀ ਪਈ ਆ। ਉਦੋਂ ਵੀ ਮੈਂ ਹਿੱਕ 'ਤੇ ਹੱਥ ਮਾਰ ਕੇ ਕਹਿੰਦਾ ਸੀ ਵਾ ਹਾਂ ਲੋਕਾਂ ਨੂੰ ਆ ਕੇ ਲਾਈਵ ਜਿਹੜੀ ਕਾਨਫਰੰਸਾਂ 'ਤੇ ਤੁਸੀਂ ਅੱਜ ਬੋਲਦੇ ਹੋ ਨਾ, ਮੈਂ ਉਦੋਂ ਕਹਿੰਦਾ ਸੀ ਜਦ ਰਿਪੋਰਟ ਆਈ ਸੀ ਵੀ ਹਾਂ ਤੁਸੀਂ ਦੱਸੋ ਲੋਕਾਂ ਨੂੰ ਕੀ 'ਚ ਕੀ ਪਾਇਆ ਗਿਆ, ਕਿ ਉਹ ਜਿਹਦੇ 'ਚ ਪੈ ਮੋਰੋਫਿਨ ਪਾਈ ਗਈ ਉਹ ਨਸ਼ੇੜੀ ਹੋ ਗਿਆ, ਠੀਕ ਹੈ ਨਾ। ਤੇ ਨੰਗਲ ਵਾਲਿਆਂ ਨੂੰ ਮੁੱਦਤਾਂ ਹੋ ਗਈਆਂ ਨੇ ਖੇਡਦੇ ਨੂੰ, ਜਿਹੜੇ ਤੁਸੀਂ ਕਹਿੰਦੇ ਸਾਡੇ ਕੋਲ ਲਿਸਟਾਂ ਪਈਆਂ ਨੇ, ਕ- ਕੱਢ ਦਿਓ ਲਿਸਟਾਂ, ਪਹਿਲਾਂ ਵੀ ਪਾਈਆਂ ਹੋਈਆਂ ਨੇ, ਉਹ 'ਤੇ ਕਿਹੜਾ ਲਿਖਿਆ ਨਹੀਂ, ਸ਼ੋਅ ਨਹੀਂ ਹੁੰਦਾ ਮੋਰੋਫਿਨ ਫੀਮ ਦਾ ਸਾਲਟ ਪਾਇਆ ਗਿਆ। ਤੁਸੀਂ ਆਵਾ ਤਾਵਾ ਬੋਲਦੇ ਹੋ ਨਾ ਜਿਹੜਾ ਕੁਛ, ਤੇ ਲੋਕ ਇੰਨੇ ਅੰਨੇ ਨਹੀਂ ਹੈਗੇ, ਲੋਕ ਨੰਗਲਾਂ ਨੂੰ ਪਿਆਰ ਕਰਦੇ ਨੇ। ਤੇ ਜਿਹੜੇ ਤੁਸੀਂ ਪਾਏ ਨੇ ਨਾ ਕੱਟ ਕੱਟ ਕੇ ਵੀਡੀਓ ਪਾਉਂਦੇ ਹੋ ਪੇਜਾਂ 'ਤੇ, ਉਹਦੇ ਥੱਲੇ ਜਾ ਕੇ ਕਮੈਂਟ ਪੜ੍ਹਨ ਦੀ ਵੀ ਹਿੰਮਤ ਰੱਖੋ। ਲੋਕ ਪਹਿਲਾਂ ਵੀ ਨੰਗਲਾਂ ਦੇ ਨਾਲ ਤੇ ਅੱਜ ਵੀ ਨੰਗਲਾਂ ਦੇ ਨਾਲ ਨੇ, ਠੀਕ ਆ ਨਾ। ਜਿਹੜੇ ਤੁਸੀਂ ਉਲਟ ਫੁਲਟ ਗੱਲਾਂ ਮਾਰਦੇ ਹੋ, ਅਸੀਂ ਐਂ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ, ਫਿਰ ਜੁੱਤ ਰੱਖਿਆ ਕਰੋ। ਮੁੜ ਕੇ ਤੂੰ ਕਹਿੰਦਾ ਛੇ ਤਰੀਕ ਵਾਲੇ ਕੱਪ ਤੇ ਸੁਲਤਾਨ ਨੇ ਪਲੇਅਰ ਰੋਕੇ ਨੇ। ਹਾਂ ਮੰਗਿਆ ਮੈਂ, ਸਾਥ ਮੰਗਿਆ ਪਲੇਅਰਾਂ ਦਾ, ਰੋਕੇ ਨਹੀਂ, ਸਾਥ ਮੰਗਿਆ। ਬਸ ਸੰਦੀਪ ਨੂੰ ਇਨਸਾਫ ਦਵਾਓ, ਜਿੰਨਾ ਟਾਈਮ ਇਨਸਾਫ ਨਹੀਂ ਮਿਲਦਾ ਖੜੋ ਸਾਡੇ ਨਾਲ। ਅਸੀਂ ਅੱਜ ਵੀ ਕਹਿੰਦੇ ਹਾਂ, ਤੇ ਤੂੰ ਕਹਿ ਰਿਹਾ ਮੈਂ ਗੈਂਗਸਟਰ ਐ ਬਾਹਰ ਲਟਣ ਪਟਣ, ਤੁਹਾਡੇ ਤੁਸੀਂ ਗੈਂਗਸਟਰ ਨਹੀਂ? ਮੈਂ ਛੇ ਤਰੀਕ ਵਾਲੇ ਕੱਪ ਪਿੱਛੇ ਬੋਲਿਆ ਸੀ, ਜਦ ਮੇਰੇ ਘਰ ਤੱਕ ਧਮਕੀਆਂ ਦਵਾਈਆਂ ਨੇ। ਕਿਹਨੇ ਦਵਾਈਆਂ ਨੇ? ਤੂੰ ਕਿਹਾ ਆਪਣੇ ਮੂੰਹੋਂ ਕਿਹਾ ਨਾ ਕੱਪ ਸਾਡਾ ਦੀ, ਫਿਰ ਮੇਰੇ ਘਰ ਤੱਕ ਛੇ ਤਰੀਕ ਵਾਲੇ ਕੱਪ ਪਿੱਛੇ ਬੋਲਣ ਪਿੱਛੇ ਕਿਉਂ ਧਮਕੀਆਂ ਆਈਆਂ? ਤੁਸੀਂ ਗੈਂਗਸਟਰ ਨਹੀਂ? ਤੁਸੀਂ ਤਾਂ ਵੱਡੇ ਗੈਂਗਸਟਰ ਹੋ ਜਿਹੜਾ ਪੈਸੇ ਦੇ ਕੇ ਸੰਦੀਪ ਬਾਈ ਮਰਵਾਇਆ। ਅੱਜ ਤੁਸੀਂ ਸੱਚੇ ਸੁੱਚੇ ਬਣਦੇ ਹੋ ਆ ਕੇ ਮੀਡੀਆ ਤੇ। ਤੇ ਮੈਂ ਪੇਜ ਵਾਲਿਆਂ ਨੂੰ ਵੀ ਕਹਿਣਾ, ਜਿਹੜੇ ਕੱਟ ਕੱਟ ਵੀਡੀਓ ਪਾਉਂਦੇ ਨਾ, ਮੇਰਾ ਵੀਰ ਪਹਿਲਾਂ ਦੇਖ ਲਿਆ ਕਰੋ ਕੌਣ ਬੰਦੇ ਮੂਹਰੇ ਨੇ। ਇਹ ਬਾਈ ਦੇ ਕੇਸ ਦੇ ਵਿੱਚ ਦੋਸ਼ੀ ਪਾਏ ਗਏ ਨੇ, ਠੀਕ ਆ। ਅਸੀਂ ਵਾਹਿਗੁਰੂ 'ਤੇ ਵਿਸ਼ਵਾਸ ਕਰਦੇ ਹਾਂ, ਅਸੀਂ ਅੱਜ ਵੀ ਇਨਸਾਫ ਹੀ ਮੰਗ ਰਹੇ ਹਾਂ ਗਾ, ਪਰਮਾਤਮਾ ਇਨਸਾਫ ਦੇ। ਸਾਨੂੰ ਪਤਾ ਸਾਨੂੰ ਅਦਾਲਤਾਂ 'ਚ ਤਾਂ ਕੁਛ ਮਿਲਣਾ ਨਹੀਂ, ਠੀਕ ਆ ਨਾ, ਕਿਉਂਕਿ ਤੁਸੀਂ ਪੈਸੇ ਦੇ ਹੋ, ਤੁਹਾਡੇ ਮੂੰਹੋਂ ਬੋਲ ਰਿਹਾ। ਤਾਂ ਤੁਸੀਂ ਕਿੰਨੇ ਕੁ ਸੰਦੀਪ ਬਾਈ ਤੋਂ ਜਲਸ ਖਾਂਦੇ ਤੇ, ਇਹ ਤੁਹਾਡੇ ਇੰਟਰਵਿਊ 'ਚ ਤੁਹਾਡੇ ਮੂੰਹੋਂ ਨਿਕਲੇ ਹੋਏ ਬੋਲ ਦੱਸ ਰਹੇ ਨੇ ਤੁਸੀਂ ਸੰਦੀਪ 'ਤੇ ਕਿੰਨਾ ਲੱਗਦੇ ਤੇ, ਠੀਕ ਹੈ ਨਾ। ਅਸੀਂ ਅੱਜ ਵੀ ਬਾਬੇ ਨਾਨਕ ਦੀ ਕਚਹਿਰੀ 'ਚ ਕੋਈ ਨਾ ਇੱਥੋਂ ਅਦਾਲਤਾਂ 'ਚੋਂ ਪੈਸੇ ਦੇ ਕੇ ਜੇ ਬਰੀ ਹੋਵੇਗੀ ਨਾ ਕਚਹਿਰੀ ਬਾਬੇ ਨਾਨਕ ਦੇ, ਉਹਦੇ ਵੀ ਲੱਗਣੇ ਦਰ 'ਤੇ, ਉੱਥੋਂ ਨਹੀਂ ਛੁੱਟਣਾ ਹੋਣਾ। ਜਿਹੜੇ ਤੁਸੀਂ ਉਹਨਾਂ ਭਟਕਦੇ ਫਿਰਦੇ ਹੋ, ਇਹ ਤੁਹਾਨੂੰ ਸਰਾਪ ਹੀ ਲੱਗਿਆ। ਹੁਣ ਤੂੰ ਕਹਿ ਰਿਹਾ ਸੀ ਮੇਰੇ ਬੱਚੇ, ਤੇਰੇ ਤਾਂ ਬੱਚੇ ਬੱਚੇ ਹੋ ਗਏ, ਜਿਹੜੇ ਸੰਦੀਪ ਬਾਈ ਦੇ ਬੱਚੇ ਅਨਾਥ ਕਰਤੇ ਉਹ ਬੱਚੇ ਨਹੀਂ ਤੇ ਨਿੱਕੇ ਨਿੱਕੇ, ਉਹਨਾਂ ਬਾਰੇ ਵੀ ਸੋਚਣਾ ਸੀ, ਉਹ ਵੀ ਬੱਚੇ ਤੇ ਨਾ ਉਹਦੇ। ਉਦੋਂ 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 ਨਹੀਂ ਤੁਹਾਨੂੰ ਤਰਸ ਆਇਆ ਹੋਊਗਾ ਹਾਂ ਅਸੀਂ ਕੀ ਕੰਮ ਕਰਨ ਲੱਗੇ ਹਾਂ। ਤੁਹਾਡੇ ਤਾਂ ਬੱਚਿਆਂ ਨੇ ਤੁਹਾਨੂੰ ਦੀਂਹਦੇ ਨੇ ਵੀ ਹਾਂ ਸਾਡੇ ਬੱਚਿਆਂ ਦੇ ਮੂੰਹ ਦੇ ਪੈਸੇ ਨੇ। ਉਹਦੇ ਵਿਚਾਰੇ ਬੱਚੇ ਹੁਣ ਕਿੱਥੋਂ ਕਰਨ, ਉਹ ਅੱਜ ਵੀ ਵਿਚਾਰੇ ਕਰ ਰਹੇ ਨੇ ਡੈਡ ਇੰਡੀਆ, ਉਹ ਤਾਂ ਅੱਜ ਵੀ ਮਿਸ ਕਰਦੇ ਨੇ ਵੀ ਹਾਂ ਸਾਡਾ ਡੈਡੀ ਕਦੋਂ ਮੁੜੂਗਾ ਵਾਪਸ। ਉਹ ਉਹਨਾਂ ਬੱਚਿਆਂ ਬਾਰੇ ਵੀ ਸੋਚ ਲੈਂਦੇ ਉਦੋਂ, ਕਰਨ ਤੋਂ ਪਹਿਲਾਂ ਤੁਹਾਨੂੰ ਸੋ ਸੋਚਿਆ ਨਹੀਂ ਕੁਛ ਵੀ ਅਸੀਂ ਕੀ ਕਰਨ ਲੱਗੇ ਹਾਂ। ਅਤੇ ਇੱਕ ਗੱਲ ਦੂਈ ਤੂੰ ਇਹ ਵੀ ਬੋਲਿਆ ਵੀ ਹਾਂ ਸਾਡੇ ਰਿਸ਼ਤੇਦਾਰੀ 'ਚ ਫਰਕ ਸਾਡੂਆਂ ਦੇ ਅਤੇ ਸਾਡੂਆਂ ਦੀ ਤੁਹਾਡੀ 'ਚ ਰਿਸ਼ਤੇਦਾਰੀ 'ਚ ਫਰਕ ਅਸੀਂ ਨਹੀਂ ਪਾਇਆ, ਇਹ ਤੁਹਾਡਾ ਪਿਆ ਹੋਣਾ ਕੋਈ, ਤੁਹਾਨੂੰ ਪਤਾ ਹੋਊ ਤੁਹਾਡੇ ਘਰ ਦਾ ਕੋਈ ਮਸਲਾ ਹੋਊ ਡਾਈਨਿੰਗ ਟੇਬਲ 'ਤੇ ਬਹਿ ਕੇ, ਠੀਕ ਆ ਨਾ, ਸਾਨੂੰ ਨਹੀਂ ਪਤਾ ਗਾ ਤੁਹਾਡੇ ਕੀ ਚੱਲੇ ਸਾਡੂਆਂ 'ਚ। ਪਤਾ ਨਹੀਂ ਤੁਹਾਡੇ ਸਾਡੂਆਂ ਦਾ ਕਦੇ ਤੁਸੀਂ ਸਾਡੂ ਦੁਸ਼ਮਣ ਹੋਏ ਨੇ ਹੋ, ਕਦੇ ਸਾਡੂ ਤੁਹਾਡਾ ਪਿਆਰ ਪੈ ਜਾਂਦਾ। ਇਹ ਤੁਹਾਡਾ ਘਰੇਲੂ ਮਸਲਾ ਤੁਹਾਨੂੰ ਪਤਾ ਹੋਊ, ਸਾਤੋਂ ਨਾ ਪੁੱਛੋ ਜਵਾਬ ਇਹ ਚੀਜ਼ਾਂ ਦੇ। ਅਤੇ ਦੂਜਾ ਤੂੰ ਬਾਈ ਦੇ ਜਵਾਕਾਂ ਬਾਰੇ, ਤੂੰ ਵੀ ਮੈਟਰੋ 'ਚ ਹੁੰਦਾ ਸੀ ਨਾ, ਬਾਈ ਦੇ ਤਲਾਕ ਹੋਏ ਨੂੰ ਪੰਦਰਾਂ ਸਾਲ ਹੋ ਚੱਲੇ ਤਕਰੀਬਨ, ਮੈਨੂੰ ਲੱਗਦਾ ਇੰਨੇ ਕੁ ਹੋ ਚੱਲੇ ਨੇ, ਠੀਕ ਨੇ। ਉਦੋਂ ਤੂੰ ਕਿੱਥੇ ਸੀ? ਤੂੰ ਵੀ ਮੈਟਰੋ 'ਚ ਸੀ, ਉਦੋਂ ਨਹੀਂ ਤੈਨੂੰ ਪਤਾ ਸੀ? ਅੱਜ ਤੂੰ ਗੱਲਾਂ ਕਰਦਾ, ਅੱਜ ਤੂੰ ਬਾਈ ਦੀ ਫੈਮਿਲੀ ਨੂੰ ਟੱਚ ਕਰਦੇ ਹੋ, ਤੁਹਾਨੂੰ ਹੋਰ ਤਾਂ ਕੋਈ ਮੁੱਦਾ ਲੱਭਿਆ ਨਹੀਂ। ਤੁਹਾਨੇ ਕਾਨਫਰੰਸ ਦਾ ਬਾਈ ਦੇ ਉਹ 'ਤੇ ਕੀਤੀ ਤੀ ਗਾਹਾਂ ਅਸੀਂ ਕੀ ਕਤਲ ਨਹੀਂ ਕੀਤਾ, ਆਹ ਨਹੀਂ ਕੀਤਾ, ਅਤੇ ਤੁਸੀਂ ਕਾਨਫਰੰਸ ਦੇ ਵਿੱਚ ਗੱਲਾਂ ਕੀ ਕਰਦੇ ਹੋ, ਬਾਈ ਦੀ ਫੈਮਿਲੀ ਚੱਕਦੇ ਹੋ ਪੁਰਾਣੇ ਮੁੱਦੇ। ਉਹ ਵਿਚਾਰੀ ਪੁਰਾਣੀ ਆਪਣੇ ਘਰੇ ਵੱਸਦੀ ਆ, ਹੋਰ ਵੀ ਉਹਦੇ ਕੋਲ ਦੋ ਜਵਾਕ ਨੇ, ਅਤੇ ਤੁਸੀਂ ਉਹ ਉਹਦੀ ਫੈਮਿਲੀ ਦੇ ਵਿੱਚ ਜਾ ਕੇ ਵੀ ਟੱਚ ਕਰਿਆ। ਤੁਹਾਨੂੰ ਕੋਈ ਹੋਰ ਮੁੱਦਾ ਮਿਲਿਆ ਨਹੀਂ? ਮੈਂ ਤਾਂ ਲੋਕਾਂ ਨੂੰ ਵੀ ਕਹਿਣਾ ਵੀ ਇਹਦੀ ਕਾਨਫਰੰਸ ਸੁਣ ਲਿਓ, ਤੁਹਾਨੂੰ ਕਾਨਫਰੰਸ ਸੁਣ ਕੇ ਪਤਾ ਲੱਗ ਜੂ ਇਹ ਸੰਦੀਪ ਬਾਈ 'ਤੇ ਕਿੰਨਾ ਲੱਗਦੇ ਤੇ। ਉਹ ਕਾਨਫਰੰਸ ਦੱਸ ਸਾਬਤ ਕਰ ਰਹੀ ਆ ਤੁਸੀਂ ਲੱਗਦੇ ਕਿੰਨੇ ਤੇ ਸੰਦੀਪ ਬਾਈ 'ਤੇ। ਉਹ ਅੱਜ ਇਸ ਦੁਨੀਆ 'ਚ ਨਹੀਂ ਹੈਗਾ ਤਾਂ ਤੁਸੀਂ ਇੰਨਾ ਕੁਛ ਬੋਲਦੇ ਹੋ। ਉਹਦੇ ਹੁੰਦੇ ਤਾਂ ਤੁਹਾਡੇ 'ਚ ਹਿੰਮਤ ਨਹੀਂ ਹੈਗੀ ਤੀ ਨਾ, ਭਾਜੀ ਕਹਿ ਕੇ ਬੁਲਾਉਂਦੇ ਤੇ ਉਹਨੂੰ।